ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕਨ, ਭੀਮ ਆਰਮੀ ਪ੍ਰਧਾਨ ਰਾਜਪੁਰਾ। ਅੱਜ ਅਸੀਂ ਆਪਣੇ ਸਾਥੀ ਮਨਦੀਪ ਜੀ ਸ਼ੰਭੂ ਕਲਾਂ ਤੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਵਰਤੋਂ ਤੇ ਭੀਮ ਆਰਮੀ ਦੇ ਮਿਹਨਤ ਸਦਕਾ ਅੱਜ ਜਿਹੜੇ ਸਾਡੇ ਬਾਈ ਹੈ, ਇਹਨਾਂ ਨੂੰ ਫ੍ਰੀ ਜਿਹੜੀ ਟਰਾਈਸਾਈਕਲਾਂ, ਇਲੈਕਟ੍ਰੋਨਿਕ ਟਰਾਈਸਾਈਕਲਸ ਜਿਹੜੀ ਮਿਲੀ ਹੈ, ਅੱਜ ਇਹ ਉਹਨਾਂ ਦੀ ਬਦੌਲਤ ਮਿਲੀ ਹੈ, ਉਹਨਾਂ ਦੀ ਮਿਹਨਤ ਸਦਕਾ ਤੇ ਭੀਮ ਆਰਮੀ ਦੀ ਕੋਸ਼ਿਸ਼ ਸਦਕਾ ਮਿਲੀ ਹੈ। ਤੇ ਅੱਜ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਜਿਹੜਾ ਵੀ ਕੋਈ ਸਾਡਾ ਭਰਾ ਕਿਤੇ ਪਿੰਡ 'ਚ ਬੈਠਾ ਚਾਹੇ ਸ਼ਹਿਰ 'ਚ ਬੈਠਾ, ਜਿਹੜਾ ਅੱਸੀ ਪਰਸੈਂਟ ਤੋਂ ਵੱਧ ਹੈਂਡੀਕੈਪ ਹੈ, ਜਿਹੜਾ ਤੁਰ ਫਿਰ ਨਹੀਂ ਸਕਦਾ, ਉਸ ਨੂੰ ਵੀ ਅਸੀਂ ਹੋਰ ਵੀ ਸਾਈਕਲੀਆਂ ਦਵਾਵਾਂਗੇ ਤੇ ਦਵਾ ਸਕਦੇ ਹਾਂ। ਤੇ ਜਿਹੜਾ ਲੈਣਾ ਚਾਹੁੰਦਾ ਹੈ, ਉਹ ਆਪਣਾ ਆਈਡੀ ਪ੍ਰੂਫ, ਆਧਾਰ ਕਾਰਡ, ਇੱਕ ਹੈਂਡੀਕੈਪ ਸਰਟੀਫਿਕੇਟ ਇਹ ਸਾਨੂੰ ਭੇਜ ਸਕਦਾ ਹੈ ਮੇਰੇ ਮੋਬਾਈਲ ਨੰਬਰ ਤੇ। ਮੋਬਾਈਲ ਨੰਬਰ ਨੋਟ ਕਰ ਲਓ, ਅਠਾਨਵੇਂ ਅੱਠ ਸੌ ਬਿਆਸੀ ਅਠਾਨਵੇਂ ਛੇ ਸੌ ਤਿਰਾਸੀ। ਇੱਕ ਵਾਰੀ ਫੇਰ, ਅਠਾਨਵੇਂ ਅੱਠ ਸੌ ਬਿਆਸੀ ਅਠਾਨਵੇਂ ਛੇ ਸੌ ਤਿਰਾਸੀ ਇਹ ਮੋਬਾਈਲ ਨੰਬਰ ਹੈ। ਇਸ ਮੋਬਾਈਲ ਨੰਬਰ ਤੇ ਆਪਣੇ ਡਾਕੂਮੈਂਟਸ ਭੇਜ ਸਕਦਾ ਹੈ। ਤੇ ਮੈਂ ਧੰਨਵਾਦ ਕਰਦਾ ਵੀਰਾਂ ਦਾ ਵੀ ਤੇ ਜਿਨ੍ਹਾਂ ਨੇ ਮਤਲਬ ਚਲੋ ਸਾਡੇ ਨਾਲ ਕੰਟੈਕਟ ਕੀਤਾ ਤੇ ਅੱਜ ਇਹ ਵਿਚਾਰੇ ਕੋਈ ਆਪਣਾ ਕੰਮ ਵੀ ਕਰ ਸਕਦੇ ਆ ਇਹਨਾਂ ਦੇ ਉੱਪਰ, ਕਿਉਂਕਿ ਜਿਹੜੀ ਇਹ ਸਾਈਕਲਾਂ ਆ, ਇਸ ਦੇ ਪਿੱਛੇ ਇੱਕ ਬਾਕਸ ਲੱਗਿਆ ਹੋਇਆ ਹੈ, ਜਿਸ ਦੇ ਅੰਦਰ ਕੋਈ ਵੀ ਇਹ ਛੋਟਾ ਮੋਟਾ ਕੰਮ, ਜਿਸ ਤਰ੍ਹਾਂ ਕੋਈ ਠੰਡੇ ਦੀ ਬੋਤਲਾਂ ਜਾਂ ਪਾਣੀ ਦੀ ਬੋਤਲਾਂ ਰੱਖ ਕੇ ਵੇਚ ਵੀ ਸਕਦੇ ਆ, ਕੰਮ ਵੀ ਕਰ ਸਕਦੇ ਆ ਤੇ ਅੰਦਰ ਬਾਹਰ ਆ ਜਾ ਵੀ ਸਕਦੇ ਆ। ਮੈਂ ਧੰਨਵਾਦ ਕਰਦਾ ਉਸ ਸੰਸਥਾ ਦਾ ਵੀ, ਜਿਹੜੀ ਸੰਸਥਾਵਾਂ ਇਹੋ ਜਿਹੇ ਉਪਰਾਲੇ ਕਰਦੀਆਂ, ਜਿਨ੍ਹਾਂ ਨੇ ਅਸੀਂ ਉਹਨਾਂ ਨਾਲ ਕੰਟੈਕਟ ਕੀਤਾ ਤੇ ਜਿਹੜੇ ਅੱਜ ਵੀਰਾਂ ਨੂੰ ਸਾਈਕਲਾਂ ਮਿਲੀਆਂ, ਉਹਨਾਂ ਦਾ ਧੰਨਵਾਦ ਹੈ। ਤਾਂ ਬਹੁਤ ਬਹੁਤ ਜ਼ਿਆਦਾ ਮੇਰੀ ਸਾਰੀ ਟੀਮ ਜਿਹੜੀ ਖੜੀ ਹੈ ਸਾਡੀ, ਚਾਹੇ ਸਾਡੇ ਕਮਲਪ੍ਰੀਤ ਜੀ, ਦੀਪ ਮੱਟੂ ਜੀ, ਕਰਮਜੀਤ ਜੀ, ਸ਼ੇਖਰ ਜੀ, ਸੱਜਣ ਜੀ, ਗੁਰਨਾਮ ਜੀ, ਗੁਰਜਿੰਦਰ ਜੀ, ਰਵੀ ਰਾਜਪੁਰਾ ਜੀ, ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਐਡੀ ਕੋਸ਼ਿਸ਼ ਕਰਕੇ ਅੱਜ ਇਹ ਕੁਰਾਲੀ ਤੋਂ ਉਰੇ ਤੱਕ ਲੈ ਕੇ ਆਏ ਆ ਬਾਈਆਂ ਨੂੰ, ਸਾਈਕਲਾਂ ਦਵਾਈਆਂ। ਇੰਨਾ ਕਹਿੰਦੇ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।